ਬਾਬੇ, ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ ਟਪੂਸੀ ਮਾਰ ਬਾਂਦਰ, ਜਿਹੜਾ ਮੈਂ ਨਾ ਪਹਿਲਾਂ ਗੱਲ ਕਰਦਾ ਨਾ ਵੀ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿਹੜਾ ਬੰਦਾ ਆਪ ਤਾਂ ਗੱਲਾਂ ਤੇ ਖਰਾ ਨਾ ਉਤਰਦਾ ਹੋਵੇ, ਉਹ ਦੂਜਿਆਂ ਨੂੰ ਮੱਤਾਂ ਦਿੰਦਾ ਚੰਗਾ ਨਹੀਂ ਲੱਗਦਾ, ਭਾਵੇਂ ਮੈਂ ਵੀ ਕਿਉਂ ਨਾ ਹੋਵਾਂ। ਠੀਕ ਹੈ ਨਾ? ਮੇਰੀਆਂ ਕਰਤੂਤਾਂ ਮਾੜੀਆਂ ਹੋਣ, ਮੈਂ ਲੋਕਾਂ ਨੂੰ ਮੱਤਾਂ ਦੇਵਾਂ, ਉਹ ਗੱਲ ਚੰਗੀ ਨਹੀਂ ਹੁੰਦੀ। ਪਹਿਲਾਂ ਬੰਦੇ ਨੂੰ ਆਪਣਾ ਆਪ ਸੁਧਾਰਨਾ ਚਾਹੀਦਾ। ਇਹ ਬੰਦਾ ਆਂਦਾ ਵੀ ਜਦੋਂ ਭਾਈ ਸਾਹਿਬ ਮਗਰ ਪੁਲਿਸ ਲੱਗੀ ਆ ਤੇ ਧਕੇਲਾ ਉਸ ਟਾਈਮ ਆਪਣਾ ਘਰ ਛੱਡ ਕੇ ਹਰਿਆਣੇ ਭੱਜ ਗਿਆ। ਕਿਉਂਕਿ ਬਾਈ ਹਰਿਆਣੇ ਮੇਰੀ ਨਾ ਤਾਂ ਕੋਈ ਰਿਸ਼ਤੇਦਾਰੀ ਹੈਗੀ, ਨਾ ਮੇਰੀ ਉੱਥੇ ਕੋਈ ਮਾਸੀ ਬੈਠੀ ਆ ਵੀ ਜਿੱਥੇ ਧਕੇਲਾ ਜਾ ਕੇ ਲੁਕ ਗਿਆ ਜਾਂ ਕਿੱਥੇ ਰਿਹਾ। ਹੁਣ ਮੈਂ ਉਹਨਾਂ ਬੰਦਿਆਂ ਨੂੰ ਬੇਨਤੀ ਕਰਦਾ, ਹਰਿਆਣੇ ਵਾਲੇ ਭਰਾਵਾਂ ਨੂੰ, ਬਾਈ ਜੇ ਮੈਂ ਤੁਹਾਡੇ ਕਿਸੇ ਦੇ ਘਰੇ ਰਿਹਾ ਜਾਂ ਤੁਹਾਡੇ ਪਿੰਡ 'ਚ ਆਇਆ ਜਾਂ ਮੈਂ ਕਿਸੇ ਕੋਲੇ ਰਾਤ ਰਿਹਾ, ਤੇ ਉਹ ਬੰਦਾ ਸਾਰੇ ਦੱਸ ਦੇਣ ਵੀ ਧਕੇਲਾ ਮਾਰ ਬਾਂਦਰ ਨੂੰ ਮੈਂ ਕਹਿਣਾ ਵੀ ਜੇ ਤੇਰੇ ਕੋਲੇ ਕੋਈ ਸਬੂਤ ਹੈਗਾ, ਕਿਸੇ ਬੰਦੇ ਦਾ ਸਬੂਤ ਹੈਗਾ, ਤੂੰ ਸਾਹਮਣੇ ਪੇਸ਼ ਕਰ। ਗੱਲਾਂ ਨਾਲ ਨਹੀਂ ਵੀ ਭੱਜ ਗਿਆ, ਰਹਿ ਪਿਆ, ਦੱਸੋ ਕਿੱਥੇ ਰਹਿ ਗਿਆ। ਮੈਂ ਕਿਸੇ ਅਕਸਰ ਕਿਸੇ ਪਿੰਡ 'ਚ ਗਿਆ ਹੋਊਂਗਾ, ਕਿਸੇ ਸ਼ਹਿਰ 'ਚ ਗਿਆ ਹੋਊਂਗਾ, ਕਿਸੇ ਜ਼ਿਲ੍ਹੇ 'ਚ ਗਿਆ, ਉਹ ਕਿਤੇ ਤਾਂ ਗਿਆ। ਸਿਰਫ ਗੱਲਾਂ ਨਾਲ ਥੋੜਾ ਯਾਰ ਭੱਜ ਗਿਆ, ਕਿੱਥੇ ਭੱਜ ਗਿਆ ਪਤੰਦਰਾ? ਮੈਂ ਆਪਣੇ ਘਰ ਦੇ ਵਿੱਚ ਬੈਠਾ ਸੀ, ਦੱਸੋ ਜੇ ਮੇਰਾ ਸਾਰਾ ਪਿੰਡ ਮੇਰੀ ਹਾਮੀ ਭਰ ਦੇ, ਚੱਲ ਤੈਨੂੰ ਖੱਚ ਨੂੰ ਤਾਂ ਕੋਈ ਮਤਲਬ ਹੀ ਨਹੀਂ। ਮੈਂ ਤੈਨੂੰ ਕਿਉਂ ਆਖਾਂ ਵੀ ਮੈਂ ਜਿਹੜੇ ਭਰਾ ਮੈਨੂੰ ਪਤਾ, ਮੇਰੇ ਭਰਾਵਾਂ ਨੂੰ ਵੀ ਧਕੇਲਾ ਕਿੱਥੇ ਸੀ, ਵੀ ਤੇਰੇ ਵਰਗੇ ਬਾਂਦਰ ਨੂੰ ਕਿਉਂ ਦੱਸੀਏ ਸੀ? ਠੀਕ ਹੈ ਕਿ ਨਹੀਂ? ਹੁਣ ਤੇਰੇ ਵਰਗੇ ਕਰਕੇ ਹੁਣ ਮੈਂ ਤੈਨੂੰ ਦੱਸਾਂ ਵੀ ਕਿਹੜੀ ਗੱਲੋਂ ਦੱਸੀਏ ਤੈਨੂੰ? ਧਕੇਲਾ ਆਪਣੇ ਘਰ ਦੇ ਵਿੱਚ ਸੀ ਤੇ ਧਕੇਲਾ ਘਰ ਦੇ ਵਿੱਚ ਰਿਹਾ। ਧਕੇਲਾ ਉਹਨਾਂ ਦੇ ਵਿੱਚੋਂ ਨਹੀਂ ਹੈਗਾ ਵੀ ਜਦੋਂ ਭੀੜ ਪਈ ਉਦੋਂ ਪੂਛ ਚੱਡਿਆਂ 'ਚ ਪਾ ਕੇ ਭੱਜ ਗਿਆ। ਧਕੇਲਾ ਨਾ ਭੱਜਿਆ ਤੇ ਨਾ ਭੱਜਣ ਵਾਲਿਆਂ 'ਚੋਂ ਹੈਗਾ। ਹਾਂ, ਤੁਸੀਂ ਜੋ ਮਰਜ਼ੀ ਕੋਲੋਂ ਗੱਲਾਂ ਬਣਾ ਕੇ ਜਾਂ ਕਿਸੇ ਦੇ ਕਹਿਤਾ ਹੋਵੇ ਤੁਹਾਨੂੰ ਸੁਣੀ ਸੁਣਾਈ ਗੱਲ, ਉਹਦੇ ਮਗਰ ਲੱਗ ਕੇ ਜੋ ਮਰਜ਼ੀ ਕਹੀ ਚੱਲੋ, ਕੋਈ ਪਰਵਾਹ ਨਹੀਂ। ਠੀਕ ਹੈ ਨਾ? ਅਸੀਂ ਭੱਜਣ ਵਾਲਿਆਂ ਚੋਂ ਨਹੀਂ ਹੈਗੇ। ਸੋ ਇਸ ਉਹ ਟਪੂਸੀ ਮਾਰ ਬਾਂਦਰ ਨੂੰ ਮੇਰਾ ਜਵਾਬ ਆ। ਠੀਕ ਹੈ ਨਾ? ਸਾਰੇ ਭਰਾਵਾਂ ਨੂੰ ਮੇਰਾ, ਜਿੰਨੇ ਵੀਰ ਜਾਣਦੇ ਸਾਰਿਆਂ ਨੂੰ ਪਤਾ, ਠੀਕ ਹੈ ਕਿ ਨਹੀਂ? ਸਾਰੇ ਮੇਰੇ ਪਿੰਡ ਵਾਲਿਆਂ ਨੂੰ ਪਤਾ ਵੀ ਧਕੇਲਾ ਕਿੱਥੇ ਸੀ। ਧਕੇਲਾ ਆਪਣੇ ਘਰ ਦੇ ਵਿੱਚ ਬੈਠਾ ਸੀ, ਸਾਰੇ ਵੀਰਾਂ ਨੂੰ ਪਤਾ ਸੀ। ਬਾਕੀ ਤੇਰੇ ਵਰਗੇ ਬਾਂਦਰ ਨੂੰ, ਠੀਕ ਹੈ ਕਿ ਨਹੀਂ, ਮੈਂ ਕੋਈ ਸਪਸ਼ਟੀਕਰਨ ਦੇਣਾ ਕੋਈ ਜ਼ਰੂਰੀ ਨਹੀਂ ਸਮਝਦਾ ਵੀ ਤੈਨੂੰ ਕੋਈ ਜ਼ਰੂਰੀ ਆ ਵੀ ਵੀ ਤੂੰ ਸਾਡੀ ਧੌਣ ਤੇ ਗੋਡਾ ਰੱਖਿਆ। ਠੀਕ ਹੈ ਕਿ ਨਹੀਂ? ਤੇਰੇ ਵਰਗੇ ਬਾਂਦਰ ਆ ਜਿਹੜੇ ਟਪੂਸੀ ਮਾਰ ਆ, ਉਹ ਮਾਰਦੀ ਰਹਿੰਦੇ ਆ। ਸੋ ਮਾਰ, ਰੱਜ ਕੇ ਮਾਰ ਤੇ ਕੋਠੇ ਤੇ ਚੜ੍ਹ। ਬਾਬੇ, ਮੈਂ ਗੱਲ ਕਰਨੀ ਤੁਹਾਡੇ ਨਾਲ ਇੱਕ ਟਪੂਸੀ ਮਾਰ ਬਾਂਦਰ, ਜਿਹੜਾ ਮੈਂ ਨਾ ਪਹਿਲਾਂ ਗੱਲ ਕਰਦਾ ਨਾ ਵੀ ਅਵਰ ਉਪਦੇਸੇ ਆਪ ਨਾ ਕਰੇ, ਆਵਤ ਜਾਵਤ ਜਨਮੇ ਮਰੇ। ਜਿਹੜਾ ਬੰਦਾ ਆਪ ਤਾਂ ਗੱਲਾਂ ਤੇ ਖਰਾ ਨਾ ਉਤਰਦਾ ਹੋਵੇ, ਉਹ ਦੂਜਿਆਂ ਨੂੰ ਮੱਤਾਂ ਦਿੰਦਾ ਚੰਗਾ ਨਹੀਂ ਲੱਗਦਾ, ਭਾਵੇਂ ਮੈਂ ਵੀ ਕਿਉਂ ਨਾ ਹੋਵਾਂ।
ਠੀਕ ਹੈ ਨਾ? ਮੇਰੀਆਂ ਕਰਤੂਤਾਂ ਮਾੜੀਆਂ ਹੋਣ, ਮੈਂ ਲੋਕਾਂ ਨੂੰ ਮੱਤਾਂ ਦੇਵਾਂ, ਉਹ ਗੱਲ ਚੰਗੀ ਨਹੀਂ ਹੁੰਦੀ। ਪਹਿਲਾਂ ਬੰਦੇ ਨੂੰ ਆਪਣਾ ਆਪ ਸੁਧਾਰਨਾ ਚਾਹੀਦਾ। ਇਹ ਬੰਦਾ ਆਂਦਾ ਵੀ ਜਦੋਂ ਭਾਈ ਸਾਹਿਬ ਮਗਰ ਪੁਲਿਸ ਲੱਗੀ ਆ ਤੇ ਧਕੇਲਾ ਉਸ ਟਾਈਮ ਆਪਣਾ ਘਰ ਛੱਡ ਕੇ ਹਰਿਆਣੇ ਭੱਜ ਗਿਆ। ਕਿਉਂਕਿ ਬਾਈ ਹਰਿਆਣੇ ਮੇਰੀ ਨਾ ਤਾਂ ਕੋਈ ਰਿਸ਼ਤੇਦਾਰੀ ਹੈਗੀ, ਨਾ ਮੇਰੀ ਉੱਥੇ ਕੋਈ ਮਾਸੀ ਬੈਠੀ ਆ ਵੀ ਜਿੱਥੇ ਧਕੇਲਾ ਜਾ ਕੇ ਲੁਕ ਗਿਆ ਜਾਂ ਕਿੱਥੇ ਰਿਹਾ। ਹੁਣ ਮੈਂ ਉਹਨਾਂ ਬੰਦਿਆਂ ਨੂੰ ਬੇਨਤੀ ਕਰਦਾ, ਹਰਿਆਣੇ ਵਾਲੇ ਭਰਾਵਾਂ ਨੂੰ, ਬਾਈ ਜੇ ਮੈਂ ਤੁਹਾਡੇ ਕਿਸੇ ਦੇ ਘਰੇ ਰਿਹਾ ਜਾਂ ਤੁਹਾਡੇ ਪਿੰਡ 'ਚ ਆਇਆ ਜਾਂ ਮੈਂ ਕਿਸੇ ਕੋਲੇ ਰਾਤ ਰਿਹਾ, ਤੇ ਉਹ ਬੰਦਾ ਸਾਰੇ ਦੱਸ ਦੇਣ ਵੀ ਧਕੇਲਾ ਮਾਰ ਬਾਂਦਰ ਨੂੰ ਮੈਂ ਕਹਿਣਾ ਵੀ ਜੇ ਤੇਰੇ ਕੋਲੇ ਕੋਈ ਸਬੂਤ ਹੈਗਾ, ਕਿਸੇ ਬੰਦੇ ਦਾ ਸਬੂਤ ਹੈਗਾ, ਤੂੰ ਸਾਹਮਣੇ ਪੇਸ਼ ਕਰ। ਗੱਲਾਂ ਨਾਲ ਨਹੀਂ ਵੀ ਭੱਜ ਗਿਆ, ਰਹਿ ਪਿਆ, ਦੱਸੋ ਕਿੱਥੇ ਰਹਿ ਗਿਆ। ਮੈਂ ਕਿਸੇ ਅਕਸਰ ਕਿਸੇ ਪਿੰਡ 'ਚ ਗਿਆ ਹੋਊਂਗਾ, ਕਿਸੇ ਸ਼ਹਿਰ 'ਚ ਗਿਆ ਹੋਊਂਗਾ, ਕਿਸੇ ਜ਼ਿਲ੍ਹੇ 'ਚ ਗਿਆ, ਉਹ ਕਿਤੇ ਤਾਂ ਗਿਆ। ਸਿਰਫ ਗੱਲਾਂ ਨਾਲ ਥੋੜਾ ਯਾਰ ਭੱਜ ਗਿਆ, ਕਿੱਥੇ ਭੱਜ ਗਿਆ ਪਤੰਦਰਾ? ਮੈਂ ਆਪਣੇ ਘਰ ਦੇ ਵਿੱਚ ਬੈਠਾ ਸੀ, ਦੱਸੋ ਜੇ ਮੇਰਾ ਸਾਰਾ ਪਿੰਡ ਮੇਰੀ ਹਾਮੀ ਭਰ ਦੇ, ਚੱਲ ਤੈਨੂੰ ਖੱਚ ਨੂੰ ਤਾਂ ਕੋਈ ਮਤਲਬ ਹੀ ਨਹੀਂ। ਮੈਂ ਤੈਨੂੰ ਕਿਉਂ ਆਖਾਂ ਵੀ ਮੈਂ ਜਿਹੜੇ ਭਰਾ ਮੈਨੂੰ ਪਤਾ, ਮੇਰੇ ਭਰਾਵਾਂ ਨੂੰ ਵੀ ਧਕੇਲਾ ਕਿੱਥੇ ਸੀ, ਵੀ ਤੇਰੇ ਵਰਗੇ ਬਾਂਦਰ ਨੂੰ ਕਿਉਂ ਦੱਸੀਏ ਸੀ? ਠੀਕ ਹੈ ਕਿ ਨਹੀਂ? ਹੁਣ ਤੇਰੇ ਵਰਗੇ ਕਰਕੇ ਹੁਣ ਮੈਂ ਤੈਨੂੰ ਦੱਸਾਂ ਵੀ ਕਿਹੜੀ ਗੱਲੋਂ ਦੱਸੀਏ ਤੈਨੂੰ? ਧਕੇਲਾ ਆਪਣੇ ਘਰ ਦੇ ਵਿੱਚ ਸੀ ਤੇ ਧਕੇਲਾ ਘਰ ਦੇ ਵਿੱਚ ਰਿਹਾ। ਧਕੇਲਾ ਉਹਨਾਂ ਦੇ ਵਿੱਚੋਂ ਨਹੀਂ ਹੈਗਾ ਵੀ ਜਦੋਂ ਭੀੜ ਪਈ ਉਦੋਂ ਪੂਛ ਚੱਡਿਆਂ 'ਚ ਪਾ ਕੇ ਭੱਜ ਗਿਆ। ਧਕੇਲਾ ਨਾ ਭੱਜਿਆ ਤੇ ਨਾ ਭੱਜਣ ਵਾਲਿਆਂ 'ਚੋਂ ਹੈਗਾ। ਹਾਂ, ਤੁਸੀਂ ਜੋ ਮਰਜ਼ੀ ਕੋਲੋਂ ਗੱਲਾਂ ਬਣਾ ਕੇ ਜਾਂ ਕਿਸੇ ਦੇ ਕਹਿਤਾ ਹੋਵੇ ਤੁਹਾਨੂੰ ਸੁਣੀ ਸੁਣਾਈ ਗੱਲ, ਉਹਦੇ ਮਗਰ ਲੱਗ ਕੇ ਜੋ ਮਰਜ਼ੀ ਕਹੀ ਚੱਲੋ, ਕੋਈ ਪਰਵਾਹ ਨਹੀਂ। ਠੀਕ ਹੈ ਨਾ? ਅਸੀਂ ਭੱਜਣ ਵਾਲਿਆਂ ਚੋਂ ਨਹੀਂ ਹੈਗੇ। ਸੋ ਇਸ ਉਹ ਟਪੂਸੀ ਮਾਰ ਬਾਂਦਰ ਨੂੰ ਮੇਰਾ ਜਵਾਬ ਆ। ਠੀਕ ਹੈ ਨਾ? ਸਾਰੇ ਭਰਾਵਾਂ ਨੂੰ ਮੇਰਾ, ਜਿੰਨੇ ਵੀਰ ਜਾਣਦੇ ਸਾਰਿਆਂ ਨੂੰ ਪਤਾ, ਠੀਕ ਹੈ ਕਿ ਨਹੀਂ? ਸਾਰੇ ਮੇਰੇ ਪਿੰਡ ਵਾਲਿਆਂ ਨੂੰ ਪਤਾ ਵੀ ਧਕੇਲਾ ਕਿੱਥੇ ਸੀ। ਧਕੇਲਾ ਆਪਣੇ ਘਰ ਦੇ ਵਿੱਚ ਬੈਠਾ ਸੀ, ਸਾਰੇ ਵੀਰਾਂ ਨੂੰ ਪਤਾ ਸੀ। ਬਾਕੀ ਤੇਰੇ ਵਰਗੇ ਬਾਂਦਰ ਨੂੰ, ਠੀਕ ਹੈ ਕਿ ਨਹੀਂ, ਮੈਂ ਕੋਈ ਸਪਸ਼ਟੀਕਰਨ ਦੇਣਾ ਕੋਈ ਜ਼ਰੂਰੀ ਨਹੀਂ ਸਮਝਦਾ ਵੀ ਤੈਨੂੰ ਕੋਈ ਜ਼ਰੂਰੀ ਆ ਵੀ ਵੀ ਤੂੰ ਸਾਡੀ ਧੌਣ ਤੇ ਗੋਡਾ ਰੱਖਿਆ। ਠੀਕ ਹੈ ਕਿ ਨਹੀਂ? ਤੇਰੇ ਵਰਗੇ ਬਾਂਦਰ ਆ ਜਿਹੜੇ ਟਪੂਸੀ ਮਾਰ ਆ, ਉਹ ਮਾਰਦੀ ਰਹਿੰਦੇ ਆ। ਸੋ ਮਾਰ, ਰੱਜ ਕੇ ਮਾਰ ਤੇ ਕੋਠੇ ਤੇ।